ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਤਹਿਸੀਲ ਪੱਟੀ, ਸ਼ਹਿਰ ਪੱਟੀ ਦੇ ਵਿੱਚੋਂ, ਜ਼ਿਲ੍ਹਾ ਤਰਨਤਾਰਨ। ਦੋਸਤੋ, ਵੀਰ ਨਿਤਿਨ ਦੇ ਘਰੋਂ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਗਾਂ ਜਿਹੜੀ ਇਹ ਗੱਭਣ ਹੈ ਤੇ ਇੱਕ ਜਿਹੜੀ ਸਾਹੀਵਾਲ ਗਾਂ ਇਹ ਸੱਜਰ ਸੂਈ ਹੈ। ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ।
ਮੈਂ ਫੜੀ ਉਸ ਮੇਰੇ
ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਆ ਕੇ ਕਰਨੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਗਾਵਾਂ ਤੋਂ ਬਾਰੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਠੀਕ ਹੈ, ਤੁਸੀਂ ਸੁਣਾਓ ਸਾਰੇ?
ਬਸ ਵਧੀਆ ਜੀ, ਚੱਲੀ ਜਾਂਦਾ ਕੰਮ ਕਾਰ ਵਧੀਆ ਆਪਣਾ?
ਹਾਂਜੀ, ਸਾਰੇ ਵੀਰਾਂ ਭਰਾਵਾਂ ਦੇ ਜੀ ਆਇਆਂ ਨੂੰ ਜਿਹੜੇ ਚੈਨਲ ਵੇਖਦੇ ਪਏ ਆ। ਤੁਸੀਂ ਆਏ, ਤੁਹਾਡਾ ਜੀ ਆਇਆਂ welcome ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਹੋਰ ਸੁਣਾਓ, ਠੀਕ ਠਾਕ ਵਧੀਆ?
ਬਸ ਵਧੀਆ, ਕਿਰਪਾ ਮਹਾਰਾਜ ਦੀ।
ਤੇ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਸ਼ਹਿ- ਸ਼ਹਿਰ ਪੱਟੀ ਹੈ ਜੀ, ਜ਼ਿਲ੍ਹਾ ਤਰਨਤਾਰਨ ਆ ਤੇ ਤਹਿਸੀਲ ਵੀ ਨੂੰ ਪੱਟੀ ਪੈਂਦੀ ਹੈ ਜੀ।
ਅੱਛਾ ਜੀ, ਫੋਨ ਨੰਬਰ?
ਹਾਂਜੀ, ਫੋਨ ਨੰਬਰ ਆਪਣਾ ਅਠਾਨਵੇਂ ਸੱਤ ਸੌ ਅਠਾਹਠ ਚੁਰਾਸੀ ਚਾਰ ਸੱਠ।
ਹਾਂਜੀ, ਠੀਕ ਹੈ ਜੀ। ਨਾਮ ਦੱਸ ਦਿਓ ਆਪਣਾ।
ਨਾਮ ਮੇਰਾ ਨਿਤਿਨ ਹੈ ਜੀ।
ਠੀਕ ਹੈ ਜੀ।
ਹਾਂਜੀ, ਅੱਜ ਦੋ ਵੜਾਂ ਵਿਖਾਵਾਂਗੇ ਆਪਾਂ ਤੁਹਾਨੂੰ।
ਅੱਜ ਦੋ ਗਾਵਾਂ। ਠੀਕ ਹੈ ਜੀ, ਤੇ ਸ਼ੁਰੂ ਕਰਦੇ ਹਾਂ ਸਾਹੀਵਾਲ ਤੋਂ।
ਉਹ ਸਾਹੀਵਾਲ ਹੈ, ਸਾਹੀਵਾਲ ਭਾਜੀ, ਇਹ ਤੀਜੇ ਦਿਨ ਦੀ ਸੂਈ ਆ, ਵੱਛੀ ਪਿੱਛੇ ਆ, ਵੇਖ ਲਓ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਸੂਆ ਦੂਜੇ ਸੂਈ ਹੈ ਜੀ ਤੇ ਬਾਰਾਂ ਕਿਲੋਆਂ ਦੇ ਏੜ ਗੇੜ ਬੋਲਾ ਤਿਆਰ ਹੋਊਗਾ, ਦਸ ਕਿਲੋ ਦੀ ਆਪਾਂ ਗਰੰਟੀ ਭਰ ਦਾਂਗੇ।
ਹਾਂਜੀ, ਸੂਆ? ਅੱਛਾ ਜੀ, ਠੀਕ ਹੈ,
ਦੁੱਧ ਵੈੜ ਦਊਗੀ ਪੰਦਰਾਂ ਪੰਦਰਾਂ ਕਿਲੋ ਖੁੱਲਾ ਚਵਾ ਦੇਣਾ, ਬਾਕੀ ਠੰਡੀ ਸੀਲ ਲੱਗ ਗਿਆ ਪੂਰੀ ਆ, ਨਹੀਂ ਤੇ ਸਾਹੀਵਾਲੋਂ ਆਮ ਮਾਰਦੀਆਂ ਨਿਕਲਦੀਆਂ, ਪੂਰੀ ਸੀਲ ਲੱਗ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਖੋਲ੍ਹੀਏ ਇਹਨੂੰ। ਦੋਸਤੋ ਦੂਜਾ ਸੂਆ ਸੂਈ ਆ, ਤਿੰਨ ਦਿਨ ਸੂਈ ਨੂੰ ਵੀਰ ਕਹਿੰਦਾ ਹੋ ਗਿਆ। ਮਗਰ ਜਿਹੜਾ ਇਹਨੇ ਬੱਚਾ ਦਿੱਤਾ ਵੱਛੀ ਦੋਸਤੋ ਬਹੁਤ ਸ਼ਾਨਦਾਰ ਹੈ। ਦੁੱਧ ਹੁਣ ਵੀਰ ਕਹਿੰਦਾ ਵੀ, ਅੱਛਾ ਜੀ, ਦੁੱਧ ਵੀਰ ਕਹਿੰਦਾ ਆਪਾਂ ਦਸ ਕਿਲੋ ਦੀ ਹੁਣ ਬੋਲੇ ਦੀ ਗਰੰਟੀ ਦੇ ਦਾਂਗੇ, ਭਾਵੇਂ ਕੋਈ ਵੀਰ ਅੱਜ ਕਰ ਲੇ ਸੌਦਾ, ਭਾਵੇਂ ਕੱਲ੍ਹ ਕਰ ਲੇ।
ਥਣ ਥੁਣ ਬਹੁਤ ਸੋਹਣਾ ਲੱਗਾ ਇਹਦਾ।
ਪੰਦਰਾਂ ਸੋਲਾਂ ਕਿਲੋ ਦੀ ਵੀਰ ਉਮੀਦ ਕਰਦਾ ਵਾ। ਦਰਮਿਆਨੇ ਕੱਦ ਕੱਢਦੀ ਹੈ, ਫੁੱਲ ਬਰੀਡ ਸਾਹੀਵਾਲ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਜੀ ਵੀ। ਥਣ ਦੋਸਤੋ ਇੱਕ ਵਾਰੀ ਚੈੱਕ ਕਰ ਸਕਦੇ ਜੀ ਗਾਂ ਦੇ ਤੁਸੀਂ ਨੇੜ ਤੋਂ।
ਦਸ ਵੀਡੀਓ ਬਣਾਉਣ
ਪਿਓਰ ਸਾਹੀਵਾਲ ਦੋਸਤੋ,
ਲਓ ਜੀ।
ਬਿਲਕੁਲ ਠੰਡੀ ਸੀਲ ਜੀ। ਹਾਂਜੀ ਵੀਰ ਜੀ, ਕਿੰਨਾ ਕੁ ਦੁੱਧ ਚਵਾ ਦੂਗੀ?
ਦੁੱਧ ਭਾਜੀ ਪੰਦਰਾਂ ਕਿਲੋ ਚਵਾ ਦਿਓ ਨਾ ਖੁੱਲਾ।
ਚਵਾ ਦੂਗੀ ਜੀ?
ਹਾਂਜੀ, ਖੁੱਲਾ ਚਵਾ ਦਿਓ, ਕਿਉਂਕਿ ਬਾਰਾਂ ਬਾਰਾਂ ਕਿਲੋ ਇਸ ਟਾਈਮ ਤਿਆਰ ਆ।
ਮੁੱਲ ਦਾ? ਠੀਕ ਹੈ ਜੀ,
ਆਪਾਂ ਦਸ ਕਿਲੋ ਗਰੰਟੀ ਦੇ ਦਾਂਗੇ, ਜਿਹੜਾ ਮਰਜ਼ੀ ਕੋਈ ਵੀਰ ਭਰਾ ਚੋਵੇ।
ਠੀਕ ਹੈ ਜੀ। ਮੁੱਲ ਕਰਨਾ ਕਿ ਫੋਨ ਤੇ?
ਮੁੱਲ ਫੋਨ ਤੇ ਕਰਾਂਗੇ ਦੋਵੇਂ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਜੀ, ਇਹਦੇ ਬਾਰੇ ਦੱਸੋ ਜੀ।
ਇਹ ਵੀ ਦੂਜੇ ਸੂਏ ਵਹਿੜਿਆ ਜੀ, ਤੇ ਤਕਰੀਬਨ ਅਜਾ ਹਫਤਾ ਇਹਦਾ ਬਾਕੀ ਆ।
ਅੱਛਾ ਜੀ, ਇੱਕ ਹਫ਼ਤਾ ਬਾਕੀ।
ਹਾਂਜੀ, ਅਠਾਰਾਂ ਕਿਲੋ ਪਹਿਲਾਂ ਥੱਲੋਂ ਦੁੱਧ ਚੋਇਆ ਇਹਨਾਂ ਨੇ, ਆਪਣੇ ਖਾਸ ਬੰਦਿਆਂ ਤੋਂ ਲਈ ਆ।
ਅੱਛਾ, ਪਹਿਲੇ ਸੂਏ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਠਾਰਾਂ ਕਿਲੋ ਦੁੱਧ ਚੋਇਆ ਇਹਨਾਂ ਦਾ, ਤੇ ਜ਼ਿਆਦਾ ਨਹੀਂ ਤੇ ਆਪਾਂ ਵੀ ਯਾਰ ਕੀ ਅਠਾਰਾਂ ਵੀਹ, ਇੱਥੇ ਵੀਹ ਕਿਲੋ ਦੇ ਕਹਿ ਸਕਦੇ ਹਾਂ ਵੀ ਦੁੱਧ ਦੇ ਜਾਣਾ, ਕਿਉਂਕਿ ਵੈੜ ਗੋਲ ਗੋਲ ਚੰਗੀ ਆ, ਪਲੀ ਪੁਲੀ ਵੀ ਸੋਹਣੀ, ਜਾਤ ਨਸਲ ਵਾਲੀ ਆ।
ਹਾਂਜੀ, ਬਾਕੀ ਫੁੱਲ ਬਰੀਡ 'ਚ ਆ। ਹਾਂਜੀ, ਖੋਲੋ ਜੀ ਇਹਨੂੰ। ਦੋਸਤੋ ਜੀ, ਇੱਕ ਹਫ਼ਤੇ ਦੀ ਕੱਚੀ ਵੀਰ ਕਹਿੰਦਾ ਪਈ, ਦਰਮਿਆਨਾ ਕੱਦ ਕਾਠ ਹੈ, ਫੁੱਲ ਬਰੀਡ। ਪ੍ਰਿੰਟ ਦੋਸਤੋ ਬੜਾ ਪਿਆਰਾ ਗਾਂ ਦਾ, ਚੰਗੀ ਜਾਤ ਨਸਲ ਵਾਲੀ ਦੋਸਤੋ ਗਾਂ। ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ। ਥਣ ਤੁਹਾਨੂੰ ਦੋਸਤੋ ਚੰਗਾ ਵਿਰਲ ਤੇ ਲੱਗਾ। ਅਜੇ ਸੂਣ ਦੇ ਵਿੱਚ ਟਾਈਮ ਪਿਆ ਕਾਫੀ, ਉਸ ਹਿਸਾਬ ਨਾਲ ਅਡਰ ਬਹੁਤ ਵੱਡਾ ਤਿਆਰ ਕਰੂਗੀ। ਸ਼ਾਈਨਿੰਗ ਬਹੁਤ ਜ਼ਿਆਦਾ ਦੋਸਤੋ ਗਾਂ ਦੀ।
ਲਓ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਬਾਕੀ ਝੋਲੀ ਝੋਲੀ ਬਹੁਤ ਸੋਹਣੀ।
ਹਾਂਜੀ ਹਾਂਜੀ, ਅਜੇ ਵਲ ਢਲਾਂ ਕਾਫੀ ਪਈਆਂ ਬੰਨੇ 'ਚ।
ਲਓ ਜੀ,
ਹਾਂਜੀ ਹਾਂਜੀ, ਠੀਕ ਹੈ ਜੀ।
ਮਾਮੂਲੀ ਆ, ਤਸਵੀਰ ਸਲਾ ਕਰ ਲਓ।
ਹਾਂਜੀ ਹਾਂਜੀ ਹਾਂਜੀ
ਬਾਕੀ ਵੱਛੀ ਆਪਦੇ ਦਿਨਾਂ ਦੇ ਜਦੋਂ ਆਈ ਤਿਆਰ ਹੋ ਗਏ।
ਹਾਂ, ਬਹੁਤ ਵੱਡੀ ਅਡਰ ਤਿਆਰ ਕਰੂਗੀ।
ਲਓ ਜੀ,
ਹਾਂਜੀ ਹਾਂਜੀ, ਅਜੇ ਵਲ ਬੜੀਆਂ ਵਲ ਢਲਾਂ ਪਈਆਂ ਜੀ।
ਸਪੀਡ ਵਾਲੀ ਤੇ ਭਾਜੀ ਕੁਆਲਿਟੀ ਵੀ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਇਹਨੂੰ ਵੱਛੀ ਦਾ, ਬਹੁਤ ਚੰਗੀ ਰਹੂ।
ਹਾਂਜੀ ਹਾਂਜੀ, ਕ੍ਰੋਸ ਆ ਗਾਂ, ਗਰਮੀ ਦੇ ਮੌਸਮ 'ਚ ਬਹੁਤ ਵਧੀਆ ਰਹੂਗੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਚਲੋ ਮਹਾਰਾਜ ਦੇ ਦੇਣ ਹੁੰਦੀ, ਜੋ ਵੀ ਹੋਵੇ, ਕਿਸਮਤ ਆਪੋ ਆਪਣੀ ਲਕੀਰਾਂ।
ਹਾਂਜੀ ਹਾਂਜੀ ਹਾਂ, ਇਹ ਤੇ ਗੱਲ ਹੈਗੀ।
ਹਾਂਜੀ,
ਠੀਕ ਹੈ ਜੀ।
ਤੇ ਬਾਕੀ ਇਹੋ ਅਖੀਰ ਤੇ ਕਵਾਂਗੇ, ਪਹਿਲੀ ਵੀਡੀਓ ਤੇ ਹੁਣ ਦੀ ਵੀਡੀਓ ਵੀ ਇਹੋ ਆਨੇ ਆ ਵੀ ਜੇ ਕੋਈ ਡੰਗਰ ਸੂਇਆ ਉਹ ਆਪਦੇ ਚੋਗੇ ਲਓ, ਤੇ ਜੇ ਕੋਈ ਗੱਭਣ ਹੱਥਾਂ ਨਾਲ ਚੈੱਕ ਪਾਸ ਕਰੋ ਬਾਅਦ ਵਿੱਚ, ਕਿਉਂਕਿ ਲਾਮਾ ਵਾਲੀ ਗੱਲ ਨਾ ਕੋਈ ਰਵੇ।
ਹਾਂਜੀ, ਠੀਕ ਹੈ ਜੀ। ਆਹ ਜੀ, ਸਾਹ ਵਾਲੀ ਚੀਜ਼ ਆ ਕੋਈ।
ਸਾਹ ਵਾਲੀ ਬੇਜ਼ਬਾਨ ਚੀਜ਼ਾਂ, ਇਹਨਾਂ ਦਾ ਨਹੀਂ ਪਤਾ ਹੁੰਦਾ ਕੁਛ ਵੀ ਭਾਜੀ, ਠੀਕ ਹੈ ਕਿ ਨਹੀਂ?
ਹਾਂ, ਠੀਕ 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 ਹੈ ਜੀ, ਠੀਕ ਹੈ ਜੀ,
ਤੇ ਆਪਦਾ ਗੱਭਣ ਡੰਗਰ ਚੈੱਕ ਪਾਸ ਕਰਕੇ ਲਓ ਜੀ।
ਠੀਕ ਹੈ ਜੀ,
ਸਾਡੀਆਂ ਤਾਂ ਹੋਈਆਂ ਹੋਈਆਂ, ਚਲੋ ਤੁਹਾਡੇ ਵੀਡੀਓ ਤੇ ਵੀ ਅੱਗੇ ਚੰਗੇ ਡੰਗਰ ਵਿਕੇ ਆ ਆਪਣੇ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਤੇ ਗਏ ਵੀ ਦੂਰ ਹੀ ਆ, ਆਪਣੇ ਤੁਹਾਡੇ ਚੈਨਲ ਤੇ ਗਾਵਾਂ ਵਿਕੀਆਂ ਸੀ ਉੱਥੇ, ਅਸੀਂ ਨਾਲੇ ਲਾ ਕੇ ਗਾਵਾਂ ਗਈਆਂ ਆਪਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਹਾਂਜੀ, ਤੇ ਬਹੁਤ ਵਧੀਆ ਗਾਵਾਂ ਨਿਕਲੀਆਂ, ਫੋਨ ਆਇਆ ਉਹਨਾਂ ਦਾ।
ਠੀਕ ਹੈ ਜੀ।
ਜ਼ਿਆਦਾ ਇਹੋ ਹੀ ਆ ਵੀ ਨਿਰਖ ਪਰਖ ਕੇ ਲੈ ਲਓ ਭਾਜੀ, ਪੈਸੇ ਲਾਉਣੇ ਆ।
ਇਹੋ ਜਿਹੇ ਪੈਸੇ ਲਾਉਣੇ ਤੇ ਅਗਲੇ ਨੇ, ਠੀਕ ਆ, ਨਿਰਖ ਪਰਖ ਕਰਕੇ ਲੈਣਾ।
ਹਾਂਜੀ,
ਹਾਂਜੀ, ਠੀਕ ਹੈ ਜੀ। ਦੋਸਤੋ, ਦੋ ਗਾਵਾਂ ਦਿਖਾਈਆਂ, ਵੀਰ ਕਹਿੰਦਾ ਆਪਣੀ ਨਿਰਖ ਪਰਖ ਕਰੋ, ਤਸੱਲੀ ਕਰੋ ਆਪਣੀ ਇੱਥੇ ਆ ਕੇ, ਕਿਉਂਕਿ ਤੁਸੀਂ ਪੈਸੇ ਲਾਉਣੇ ਦੇ ਬਾਅਦ ਵਿੱਚ ਤੁਹਾਨੂੰ ਪਤਾ ਫਿਰ ਕੋਈ ਲਾਂਭੇ ਵਾਲੀ ਗੱਲ ਨਹੀਂ ਹੁੰਦੀ ਹੈ ਨਾ। ਜਿਹੜੀ ਚੀਜ਼ ਆਪਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਲੈ ਲੈਣੀ ਹੈ, ਉਹਦੇ ਨਾਲ ਦੀ ਦੋਸਤੋ ਕੋਈ ਰੀਸ ਨਹੀਂ ਗੀ। ਟਾਈਮ ਬੇਸ਼ੱਕ ਥੋੜ੍ਹਾ ਵੱਧ ਲੱਗ ਸਕਦਾ, ਪਰ ਚੀਜ਼ ਇੱਕ ਵਾਰ ਨਿਰਖ ਪਰਖ ਕੀਤੀ ਹੋਵੇ ਤੇ ਵਧੀਆ ਗੱਲ ਹੁੰਦੀ ਹੈ।
ਸੋ ਦੋਸਤੋ, ਵਪਾਰ ਦਾ ਕੰਮ ਹੈ ਵੀਰ ਦਾ, ਰੂਟੀਨ ਦੇ ਵਿੱਚ ਹੀ ਦੋਸਤੋ ਪਸ਼ੂ ਚੰਗੇ ਆਉਂਦੇ ਆ ਵੀਰ ਦੇ ਕੋਲ। ਤੇ ਦੋਸਤੋ, ਜਿਹੜਾ ਵੀ ਕੋਈ ਵੀਰ ਇੱਥੇ ਵਿਜ਼ਿਟ ਕਰੂਗਾ, ਗਾਵਾਂ ਦੋਸਤੋ ਵੀਰ ਦੇ ਕੋਲ ਬਹੁਤ ਚੰਗੇ ਰਿਕਾਰਡ ਵਾਲੀਆਂ ਹੁੰਦੀਆਂ ਹਰ ਵੇਲੇ ਹੀ। ਇਹਨਾਂ ਗਾਵਾਂ ਦੇ ਵਿੱਚੋਂ ਦੋਸਤੋ ਕੁਝ ਗਾਵਾਂ ਵੀਰ ਦੀਆਂ ਸੇਲ ਹੋਈਆਂ ਵਾ, ਇਸ ਕਰਕੇ ਆਪਾਂ ਇਹਨਾਂ ਗਾਵਾਂ ਨੂੰ ਆਪਾਂ ਜ਼ਿਆਦਾ ਇਹਨਾਂ ਦੀ ਇਨਫੋਰਮੇਸ਼ਨ ਨਹੀਂ ਲੈ ਸਕਦੇ। ਬਾਕੀ ਤੁਹਾਨੂੰ ਵਿਖਾ ਦਿੰਦੇ ਹਾਂ ਸਕਰੀਨ ਤੇ ਦੋਸਤੋ, ਗਾਵਾਂ ਵੀਰ ਦੇ ਕੋਲ ਕਾਫੀ ਹੋਰ ਵੀ ਮਾਲ ਬੱਧਾ ਵਾ। ਕੋਈ ਵੀਰ ਮੱਝਾਂ ਲੈਣ ਦਾ ਚਾਹਵਾਨ ਹੋਵੇ ਤਾਂ ਮੱਝਾਂ ਵੀਰ ਦੇ ਕੋਲ ਅਵੇਲੇਬਲ ਹੁੰਦੀਆਂ।
ਇਹਨੇ ਭਾਜੀ ਆਪਣੇ ਕੋਲ ਪਸ਼ੂ ਦਸ ਤੋਂ ਬਾਰਾਂ ਵੀ ਹੋ ਜਾਂਦੇ, ਪੰਦਰਾਂ ਡੰਗਰ ਵੀ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ। ਹੁਣ ਤੇ ਚਲੋ ਆ ਵੀਡੀਓ 'ਚ ਆਪਾਂ ਸਿਰਫ ਦੋ ਤੁਹਾਨੂੰ ਐਨੀਮਲ ਵਿਖਾਇਆ ਤੇ ਬਾਕੀ ਮਾਲ ਆਪਣਾ ਵਿਕਿਆ ਹੋਇਆ।
ਠੀਕ ਹੈ ਜੀ।
ਹਾਂਜੀ, ਜਿਹਦੇ ਜੇ ਉਹ ਹੋਰ ਕੋਈ ਨਾ ਕੋਈ ਡੰਗਰ ਆਉਂਦਾ ਤੇ ਆਪਾਂ ਜ਼ਰੂਰ ਤੁਹਾਨੂੰ ਸੱਦ ਤੁਹਾਨੂੰ ਸੱਦ ਸੱਦ ਕੇ ਤੇ ਤੁਹਾਨੂੰ ਜ਼ਰੂਰ ਵਿਖਾ ਦਾਂਗੇ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਿਰਫ ਦੋ ਗਾਵਾਂ ਜਿਹੜੀਆਂ ਸੇਲ ਵਾਸਤੇ ਜਿਹੜੀਆਂ ਅਜੇ ਵਿਕਰੀ ਵਾਸਤੇ ਪਈਆਂ ਵਾ ਉਹ ਵਿਖਾਈਆਂ, ਬਾਕੀ ਗਾਵਾਂ ਦੇ ਵੀਰ ਦੀਆਂ ਸੇਲ ਹੋਈਆਂ ਵਾ। ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ, ਜਿਹੜਾ ਵੀਰ ਪਸ਼ੂ ਕਿਸੇ ਵੀਰ ਨੂੰ ਪਸੰਦ ਆਊਗਾ ਵੀਰ ਨਾਲ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਜੇ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।